ਚੌਦਾਂ ਸਾਲਾ ਹਰਸ਼ਦੀਪ ਦੀ ਨਹੀਂ ਮਿਲੀ ਡੈੱਡ ਬਾਡੀ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਗਸਤ ਛੁੱਟੀ ਦਾ ਦਿਨ, ਜਿੱਥੇ ਆਪਣੇ ਦੋਸਤਾਂ ਦੇ ਨਾਲ ਹਰਸ਼ਦੀਪ ਚੌਦਾਂ ਸਾਲ ਦਾ ਬੱਚਾ ਖੇਡਣ ਲਈ ਗਿਆ ਸੀ ਚੋਏ ਦੇ ਵਿੱਚ, ਯਾਨੀ ਗੰਦੇ ਨਾਲੇ ਦੇ ਵਿੱਚ। ਪਿੰਡ ਜਾਂਸਲੀ ਦਾ ਬੱਚਾ ਰਹਿਣ ਵਾਲਾ ਤੇ ਆਪਣੇ ਦੋਸਤਾਂ ਦੇ ਨਾਲ ਛੁੱਟੀ ਦੇ ਦਿਨ ਖੇਡਣ ਗਿਆ ਸਵੇਰੇ ਨੌਂ ਵਜੇ, ਪਰ ਅਚਾਨਕ ਉਸਦਾ ਚੋਏ ਦੇ ਵਿੱਚ ਪੈਰ ਫਿਸਲ ਗਿਆ, ਜਿਸ ਦੇ ਵਿੱਚ ਉਹ ਪਾਣੀ ਦੇ ਵਿੱਚ ਰੁੜ ਗਿਆ। ਪਰ ਹੁਣ ਤੱਕ ਤਿੰਨ ਦਿਨ ਹੋ ਗਏ ਨੇ, ਹਜੇ ਤੱਕ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲੀ। ਇਲਾਕੇ ਦੇ ਲੋਕਾਂ ਵੱਲੋਂ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਹੁਣ ਪਿੰਡ ਜਾਂਸਲਾ ਦੇ ਸਰਪੰਚ ਰਵੀ ਨੇ ਅਤੇ ਉਹਨਾਂ ਦੀ ਟੀਮ ਵੱਲੋਂ ਗੋਤਾਖੋਰ ਹਰਿਆਣਾ ਤੋਂ ਪ੍ਰਗਟ ਸਿੰਘ ਨੂੰ ਬੁਲਾਇਆ ਗਿਆ ਅਤੇ ਗੋਤਾਖੋਰ ਪ੍ਰਗਟ ਸਿੰਘ ਨੇ ਆਖਿਆ ਕਿ ਹੁਣ ਅਸੀਂ ਲੱਭਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਮੁੰਡੇ ਨੂੰ, ਉਹਦੀ ਡੈੱਡ ਬਾਡੀ ਨੂੰ ਬਰਾਮਦ ਕਰ ਲੇਵਾਂਗੇ। ਹਾਲਾਂਕਿ ਉਹਨਾਂ ਨੇ ਇਹ ਵੀ ਆਖਿਆ ਕਿ ਇੱਦਾਂ ਦੇ ਪਾਣੀ ਦੇ ਵਿੱਚ, ਕਿਉਂਕਿ ਗੰਦਲਾ ਪਾਣੀ ਅਤੇ ਰੇਤਲਾ, ਥਾਂ ਥਾਂ ਤੇ ਰੇਤਾ ਤੇ ਖੱਡੇ ਤੇ ਮਿੱਟੀ ਤੇ ਜਿੱਥੇ ਕਾਫੀ ਝਾੜ ਝੂੜ ਹੋਣ ਕਰਕੇ ਹਾਲਾਂਕਿ ਖੇਚਲ ਤਾਂ ਕਰਨੀ ਪੈਂਦੀ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਸਾਡੀ ਟੀਮ ਲੱਗੀ ਹੋਈ ਹੈ, ਅਸੀਂ ਸ਼ਾਮ ਤੱਕ ਮੁੰਡੇ ਦੀ ਜੋ ਡੈੱਡ ਬਾਡੀ ਹੈ ਅਸੀਂ ਬਰਾਮਦ ਕਰ ਲੇਵਾਂਗੇ ਅਤੇ ਉਹਨਾਂ ਦੇ ਪਰਿਵਾਰ ਨੂੰ ਸੌਂਪ ਦੇਵਾਂਗੇ। ਸੋ ਉਹਨਾਂ ਦੀ ਟੀਮ ਲਗਾਤਾਰ ਹੀ ਵਧੀਆ ਤਰੀਕੇ ਦੇ ਨਾਲ ਕੰਮ ਕਰ ਕਰਦੀ ਹੋਈ ਗੰਦੇ ਨਾਲੇ ਦੇ ਵਿੱਚ ਆਪਣਾ ਕੰਮ ਕਰ ਰਹੀ ਹੈ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਲਗਾਤਾਰ ਟੀਮ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ ਤੇ ਹੁਣ ਲੱਗਦਾ ਹੈ ਕਿ ਪ੍ਰਗਟ ਸਿੰਘ ਗੋਤਾਖੋਰ ਜਲਦੀ ਹੀ ਉਸ ਮੁੰਡੇ ਦੀ ਡੈੱਡ ਬਾਡੀ ਨੂੰ, ਹਰਸ਼ਦੀਪ ਦੀ ਨੂੰ ਜਲਦੀ ਹੀ ਬਰਾਮਦ ਕਰ ਲੈਣਗੇ। ਔਰ ਕੀ ਕਿਹਾ ਪ੍ਰਗਟ ਸਿੰਘ ਗੋਤਾਖੋਰ ਨੇ, ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਤੇ ਤੁਸੀਂ ਵੀ ਸੁਣੋ ਕੀ ਕਿਹਾ ਪ੍ਰਗਟ ਸਿੰਘ ਗੋਤਾਖੋਰ ਨੇ। ਬੀਤੇ ਦਿਨੀ ਮੈਂ ਇੱਕ ਵੀਡੀਓ ਪਾਈ ਸੀ ਜਿੱਥੇ ਇੱਕ ਚੌਦਾਂ ਸਾਲ ਦਾ ਬੱਚਾ ਗੰਦੇ ਨਾਲੇ ਦੇ ਵਿੱਚ ਡੁੱਬ ਕੇ ਮਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਗਸਤ ਆਜ਼ਾਦੀ ਦਾ ਦਿਨ, ਜਿੱਥੇ ਛੁੱਟੀ ਸੀ ਤੇ ਪਰ ਖੇਡਣ ਵਾਸਤੇ ਆਏ ਸੀ ਤੇ ਚੋਏ ਤੇ ਕਹਿੰਦੇ ਨਹਾਉਣ ਵਾਸਤੇ, ਪਰ ਉਹ ਬੱਚਾ ਹੁਣ ਤੱਕ ਮਿਲਿਆ ਨਹੀਂ ਹੈਗਾ। ਸੋ ਸਾਡੇ ਨਾਲ ਪ੍ਰਗਟ ਸਿੰਘ ਜੀ ਪਹੁੰਚੇ ਹੋਏ ਨੇ ਗੋਤਾਖੋਰ, ਉਹਨਾਂ ਦੀ ਟੀਮ ਔਰ ਬੜੀ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਸੋ ਪੁ- ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦਾ ਰਹੇਗਾ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਇੰਨਾ ਪਾਣੀ ਹੈ ਜੀ, ਤੇ ਪਾਣੀ ਤਾਂ ਜਿੱਦਾਂ ਪਹਿਲਾਂ ਸੀ, ਪਰ ਹੁਣ ਜਿੱਦਾਂ ਕਾਫੀ ਮਿੱਟੀ ਵਗੈਰਾ, ਰੇਤਾ ਵਗੈਰਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਬੱਚੇ ਦੀ ਡੈੱਡ ਬੋਡੀ ਅੱਗੇ ਚਲੀ ਗਈ ਹੋਣੀ ਹੈ, ਇੱਥੇ ਹੋਣੀ?
ਸਰ, ਸਭ ਤੋਂ ਪਹਿਲਾਂ ਤੇ ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ ਹਰਿਆਣਾ ਕੁਰੂਕਸ਼ੇਤਰ ਪੱਚੀ ਸਾਲਾਂ ਤੋਂ ਇਨਸਾਨੀਅਤ ਦੀ ਬਿਲਕੁਲ ਫ੍ਰੀ ਆਫ ਕੋਸਟ ਸੇਵਾ ਨਿਭਾ ਰਹੀ ਹੈ।
ਜੀ।
ਔਰ ਕੱਲ ਤੋਂ ਮੇਰੇ ਕੋਲ ਇਸ ਪਿੰਡ ਦੇ ਨੌਜਵਾਨ ਵੀਰਾਂ ਦੇ, ਸਰਪੰਚ ਸਾਹਿਬ ਦਾ ਲਗਾਤਾਰ ਕਾਲਾਂ ਆ ਰਹੀਆਂ ਸਨ, ਉਹਨਾਂ ਨੇ ਪੂਰੀ ਕਹਾਣੀ ਵੀ ਦੱਸੀ। ਸੋ ਫਿਲਹਾਲ ਟੀਮ ਦੇ ਨਾਲ ਪਹੁੰਚੇ ਹਾਂ, ਆਪਣੇ ਦੋ ਸਾਥੀ ਥੱਲੇ ਵੜੇ ਹੋਏ ਨੇ, ਅਸੀਂ ਵੀ ਨਾਲ ਲੱਗਾਂਗੇ, ਹੁਣ ਆਪਣਾ ਜੋ ਰੈਸਕਿਊ ਸ਼ੁਰੂ ਕਰਾਂਗੇ। ਔਰ ਪਾਣੀ ਦੀ ਗੱਲ ਕਰੀਏ, ਪਾਣੀ ਅੱਜ ਛੇ ਤੋਂ ਸਾਢੇ ਛੇ ਸੱਤ ਫੁੱਟ ਦੇ ਆਸ-ਪਾਸ ਹੈ, ਕਿਤੇ ਕਿਤੇ ਖੱਡੇ ਵੀ ਹੈ ਨੇ। ਸੋ ਉਮੀਦ ਹੈ ਕਿ ਅੱਜ ਸ਼ਾਮ ਤੱਕ ਜਿਹੜੀ ਬਾਡੀ ਹੈ ਬੱਚੇ ਦੀ, ਉਹ ਟਰੇਸ ਆਊਟ ਹੋ ਜਾਏਗੀ। ਉੱਤੇ ਕਬਾੜ ਹੈ, ਦੋਵਾਂ ਸਾਈਡਾਂ ਤੋਂ ਨਹਿਰ ਕੱਚੀ ਹੈ ਔਰ ਮੈਨੂੰ ਲੱਗਦਾ ਹੈ ਵੀ ਹੋ ਸਕਦਾ ਵੀ ਸ਼- ਰਾਤ ਦਾ ਹੀ ਬੱਚਾ ਕਿਤੇ ਉੱਪਰ ਆ ਕੇ ਕਿਸੇ ਨਾ ਕਿਸੇ ਕਬਾੜ ਥੱਲੇ ਨਾ ਵੜਿਆ ਹੋਵੇ। ਸੋ ਉਸੇ ਚੀਜ਼ ਨੂੰ ਲੈ ਕੇ ਸਰਚ ਜਿਹੜਾ ਉਹ ਲਗਾਤਾਰ ਜਾਰੀ ਹੈ। ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਉਸ ਬੱਚੇ ਦਾ ਜੋ ਸ਼ਵ ਹੈ ਉਹਨੂੰ ਬਰਾਮਦ ਕਰ ਲਿਆ ਜਾਵੇ।
ਪ੍ਰਗਟ ਸਾਹਿਬ, ਤੁਹਾਡਾ ਤਜਰਬਾ ਕੀ ਕਹਿੰਦਾ, ਜਿਸ ਤਰ੍ਹਾਂ ਨਹਿਰਾਂ ਦੇ ਵਿੱਚ ਤੁਸੀਂ ਕਾਫੀ ਡੈੱਡ ਬੋਡੀ ਲੱਭਦੇ ਹੋ, ਪਰ ਇੱਥੇ ਤੁਹਾਨੂੰ ਲੱਗਦਾ ਕਿ ਪਰੇਸ਼ਾਨੀ ਜ਼ਿਆਦਾ ਆ ਸਕਦੀ ਹੈ?
ਸਰ, ਇੱਕ ਹੀ ਪਰੇਸ਼ਾਨੀ ਹੈ ਸਭ ਤੋਂ ਮੇਨ ਇੱਥੇ, ਪਾਣੀ ਦਾ ਖਰਾਬ ਹੋਣਾ। ਨਹਿਰਾਂ ਵੀਹ ਫੁੱਟ ਹੁੰਦੀਆਂ, ਤੀਹ ਵੀ ਹੁੰਦੀ, ਚਾਲੀ ਵੀ ਹੁੰਦੀ, ਕੋਈ ਦਿੱਕਤ ਨਹੀਂ, ਪਰ ਪ੍ਰੋਬਲਮ ਇੱਥੇ ਪਾਣੀ ਲਾਲ ਹੈ ਔਰ ਖਰਾਬ ਹੈ, ਯਾਨੀ ਥੱਲੇ ਅਗਰ ਕੋਈ ਟੂਬੀ ਮਾਰ ਕੇ ਬੱਚਾ ਚੈੱਕ ਕਰੇਗਾ ਤਾਂ ਉਹਦੇ ਥੱਲੇ ਨਜ਼ਰ ਹੀ ਕੁਛ ਨਹੀਂ ਆਣਾ। ਅਗਰ ਪਾਣੀ ਸਾਫ਼ ਹੋਵੇ, ਡੂੰਘਾ ਜਿੰਨਾ ਮਰਜ਼ੀ ਹੋਵੇ, ਫਿਰ ਕੋਈ ਰੈਸਕਿਊ 'ਚ ਦਿੱਕਤ ਨਹੀਂ ਆਉਂਦੀ, ਲੇਕਿਨ ਇਹ ਪਾਣੀ ਲਾਲ ਇੱਕ ਕਿਸਮ ਦਾ ਇੱਕ ਰੇਤੇ ਵਾਲਾ ਜੁਗਾੜਮੈਂਟ ਹੈ ਜੀ।
ਅੱਛਾ, ਇੱਥੋਂ ਥੋੜੀ ਦੂਰ ਜਾ ਕੇ ਇੱਕ ਸੈਂਪਲ ਵੀ ਪੈਂਦਾ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇੱਥੋਂ ਅਗਰ ਚਲੇ ਜਾਂਦੀ ਹੈ ਡੈੱਡ ਬੋਡੀ ਤਾਂ ਉਹਦੇ ਵਿੱਚ ਵੀ ਫਸ ਸਕਦੀ ਹੈ, ਕਿਉਂਕਿ ਮੁੰਡੇ ਦਾ ਹਲਕਾ ਸਰੀਰ ਸੀ?
ਬਿਲਕੁਲ, ਬੱਚੇ ਦੀ ਉਮਰ ਔਰ weight ਬਹੁਤ ਘੱਟ ਹੈ ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਅਗਰ ਬੱਚਾ ਇੱਥੋਂ ਜਾਏ ਤਾਂ ਉਹ ਸੈਫਲ ਦੇ ਥੱਲੇ ਫਸ ਵੀ ਸਕਦਾ ਔਰ ਸੈਫਲ ਤੋਂ ਆਰ ਪਾਰ ਨਿਕਲ ਵੀ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਕਿੰਨੇ ਸਮੇਂ ਦੇ ਵਿੱਚ ਇਹ ਜਿਹੜਾ ਰੈਸਕਿਊ ਆਪਣਾ ਮਿਲ ਸਕਦੀ ਹੈ ਡੈੱਡ ਬੋਡੀ ਤੁਹਾਡਾ?
ਸ਼ਾਮ ਤੱਕ ਸਰ ਬੋਡੀ ਮਿਲ ਜਾਣੀ ਚਾਹੀਦੀ, ਬਿਲਕੁਲ ਸ਼ਾਮ ਤੱਕ ਬੋਡੀ ਮਿਲ ਜਾਏ।
ਸੋ ਧੰਨਵਾਦ ਜੀ। ਸੋ ਸਰਪੰਚ ਵੀ ਖੜੇ ਨੇ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਆਜੋ ਆਜੋ, ਕੋਈ ਗੱਲ ਨਹੀਂ, ਕਿ ਜਿਸ ਤਰ੍ਹਾਂ ਹੁਣ ਆਪਣੇ ਇਲਾਕੇ ਦੇ ਵਿੱਚ ਚੌਦਾਂ ਸਾਲ ਦੇ ਬੱਚੇ ਦੀ ਹੁਣ ਇਸ ਤਰ੍ਹਾਂ ਡੈਥ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਦ- ਹਜੇ ਤੱਕ ਡੈੱਡ ਬੋਡੀ ਨਹੀਂ ਮਿਲੀ ਹੈ?
ਡੈੱਡ ਬੋਡੀ ਮਿਲਣੀ ਚਾਹੀਦੀ ਹੈ ਜੀ। ਆ ਕੇ ਪ੍ਰਗਟ ਸਿੰਘ ਭਾਗੂ ਜੀ ਆਏ ਆ ਜੀ, ਹੁਣ ਸ਼ਾਮ ਤੱਕ ਕਰ ਰਹੇ ਆ ਟਰਾਈ, ਮਿਲ ਸਕਦੀ ਹੈ ਜੀ ਸ਼ਾਮ ਤੱਕ। ਬਾਕੀ ਕੱਚੀ ਆ ਨਹਿਰ ਦੋਨੇ ਪਾਸਿਓਂ, ਕੋਈ ਮਿੱਟੀ ਥੱਲੇ ਵੀ ਦਬ ਸਕਦਾ ਬੱਚਾ, ਡੂੰਘਾ ਪਾਣੀ ਹੈ, ਥੋੜਾ ਗੰਦਾ ਪਾਣੀ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ। ਬਾਕੀ ਸ਼- ਲੱਭ ਰਿਹਾ ਪ੍ਰਗਟ ਸਿੰਘ ਜੀ, ਬਾਕੀ ਦੇਖਦੇ ਆ ਸ਼ਾਮ ਤੱਕ।
ਅੱਛਾ, ਘਰ ਦੇ ਹਾਲਾਤ ਕਿੱਦਾਂ ਦੇ ਨੇ ਜਿਨ੍ਹਾਂ ਦਾ ਬੱਚਾ ਸੀ, ਕਿੱਦਾਂ ਦੀ ਕੰਡੀਸ਼ਨ?
ਹਾਲਾਤ ਤਾਂ ਜੀ ਬਹੁਤ ਬਹੁਤ ਗਰੀਬ ਬੰਦੇ ਆ ਜੀ, ਤਿੰਨ ਬੱਚੇ ਆ, ਉਹ ਵੀ ਕਾਫੀ ਗਰੀਬ ਹੈ ਬੱਚੇ, ਘਰ ਘਰ ਤੋਂ ਥੋੜਾ ਜਿਹਾ ਬਸ ਹਾਲਤ ਖਰਾਬ ਹੀ ਹੈ ਜੀ।
ਬੱਚੇ ਦਾ ਜਿਹੜਾ ਡੈਡੀ ਆ, ਉਹ ਕੀ ਕੰਮ ਕਰਦੇ ਆ?
ਇਹ ਦਿਹਾੜੀਦਾਰ ਹੈ ਜੀ, ਦਿਹਾੜੀ ਦਿਹਾੜੀ ਕਰਦੇ ਆ ਵਿਚਾਰੇ, ਬਸ ਆਪਣਾ ਮਜ਼ਦੂਰੀ ਦਿਹਾੜੀ ਮਜ਼ਦੂਰੀ ਕਰਦੇ ਆ ਜੀ। ਬਾਕੀ ਜੋ ਗਵਰਨਮੈਂਟ ਨੂੰ ਉਹਦੀ ਹੈਲਪ ਕਰਨੀ ਚਾਹੀਦੀ ਹੈ, ਅਸੀਂ ਤਾਂ ਇਹ ਕਹਿੰਦੇ ਹਾਂ ਜੀ।
ਸੋ ਧੰਨਵਾਦ। ਸੋ ਦੇਖਣਾ ਹੋਏਗਾ ਕਿ ਪ੍ਰਗਟ ਸਿੰਘ ਦੀ ਟੀਮ ਜਿਹੜੀ ਲੱਗੀ ਹੋਈ ਹੈ ਗੋਤਾਖੋਰ, ਔਰ ਇੱਥੇ ਪਿੰਡ ਦੇ ਬਹੁਤ ਸਾਰੇ ਲੋਕ ਵੀ ਖੜੇ ਨੇ, ਕਿ ਉਮੀਦ ਹੈ ਕਿ ਅੱਜ ਜਿਹੜੀ ਬੱਚੇ ਦੀ ਡੈੱਡ ਬੋਡੀ ਆ ਉਹ ਮਿਲ ਸਕਦੀ ਹੈ। ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਬਹੁਤ ਛੇਤੀ ਜਿਹੜੇ ਮਾਪੇ ਨੂੰ ਉਹਨਾਂ ਦੇ ਬੱਚੇ ਦਾ ਡੈੱਡ ਬੋਡੀ ਮਿਲੇ, ਤਾਂ ਕਿ ਉਹ ਉਹਨਾਂ ਦੀ ਵਧੀਆ ਤਰੀਕੇ ਨਾਲ ਜੋ ਵੀ ਸੰਸਕਾਰ ਕਰ ਸਕਣ, ਕਿਉਂਕਿ ਬਹੁਤ ਔਖਾ ਹੋ ਜਾਂਦਾ ਇਸ ਸਮੇਂ ਸਵਾਲ ਪੁੱਛਣਾ ਵੀ, ਗੱਲਾਂ ਬਾਤਾਂ ਕਰਨੀਆਂ, ਕਿਉਂਕਿ ਇੱਕ ਕਿਸੇ ਦਾ ਜੀ ਜਾਂਦਾ, ਇੱਕ ਛੋਟਾ ਬੱਚਾ ਜਾਂਦਾ ਤਾਂ ਬਹੁਤ ਔਖਾ ਹੋ ਜਾਂਦਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।